ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਖੇਤੀਬਾੜੀ ਦਾ ਆਹ ਸਾਰਾ ਸਮਾਨ ਵਿਕਾਊ ਆ। ਵੀਰ ਨੇ ਖੇਤੀ ਛੱਡਤੀ, ਬਾਹਰ ਜਾ ਰਹੇ ਆ। ਜਿਵੇਂ trolley, ਤਵੀਆਂ, ਡਰਿੱਲ, ਕਰਾਹ, ਸੁਹਾਗਾ, ਜਿੰਦਰਾ, ਸਭ ਕੁਝ ਵਿਕਾਊ ਆ। ਰੇਟ ਵੀ ਜਾਇਜ਼ ਆ ਤੇ ਰੇਟ ਲਈ ਕਾਲ ਕਰ ਲਓ। ਏਰੀਆ ਆ ਪਿੰਡ ਬਦੇਸ਼ਾ, ਮੰਡੀਆਂ ਦੇ ਕੋਲ, ਜ਼ਿਲ੍ਹਾ ਮਲੇਰਕੋਟਲਾ। ਜ਼ਿਆਦਾ ਜਾਣਕਾਰੀ ਲਈ ਨੰਬਰ ਨੋਟ ਕਰੋ ਨੜਿਨਵੇਂ ਇੱਕ ਬਵੰਜਾ ਅਠਾਨਵੇਂ ਛੇ ਸੌ ਵੀਹ, ਨੜਿਨਵੇਂ ਇੱਕ ਬਵੰਜਾ ਅਠਾਨਵੇਂ ਛੇ ਸੌ ਵੀਹ।